ਸਤਿ ਸ਼੍ਰੀ ਅਕਾਲ ਜੀ, ਮੈਂ ਆਸ਼ਿਕਾ ਜੈਨ, ਡੀਸੀ ਹੁਸ਼ਿਆਰਪੁਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਕੱਲ੍ਹ ਦੇ ਮੌਸਮ 'ਚ ਪਤੰਗਾਂ ਅਤੇ ਗੁੱਡੀਆਂ ਬੜੇ ਵੱਡੇ ਪੱਧਰ ਤੇ ਉਡਾਈਆਂ ਜਾਂਦੀਆਂ ਹਨ ਔਰ ਅਸੀਂ ਪਿਛਲੇ ਸਾਲਾਂ ਦੇ ਵਿੱਚ ਇਹ ਵੀ ਦੇਖਣ ਵਿੱਚ ਆਇਆ ਹੈ ਕਿ ਸੂਤੀ ਦੀ ਡੋਰ ਦੇ ਨਾਲ ਨਾਲ ਪਲਾਸਟਿਕ ਅਤੇ ਸਿੰਥੈਟਿਕ ਦੀ ਡੋਰ ਵਰਤੋਂ ਦੇ ਵਿੱਚ ਲਿਆਂਦੀ ਜਾਂਦੀ ਹੈ, ਜਿਹਦੇ ਨਾਲ ਨਾ ਹੀ ਪਤੰਗ ਉਡਾਉਣ ਵਾਲਿਆਂ ਨੂੰ ਸੱਟ ਲੱਗਣ ਦਾ ਖਦਸ਼ਾ ਹੈ, ਸਗੋਂ ਮਨੁੱਖੀ ਜਾਨ ਨੂੰ ਖਾਸ ਤੌਰ ਤੇ ਪਿਛਲੇ ਸਾਲਾਂ ਦੇ ਵਿੱਚ ਕਈ ਇਹੋ ਜਿਹੇ ਇਨਸੀਡੈਂਟ ਸਾਹਮਣੇ ਆਏ ਜਿੱਥੇ ਕਿ ਇਹ ਚਾਈਨਾ ਡੋਰ ਜਾਂ ਸਿੰਥੈਟਿਕ ਡੋਰ ਦੀ ਵਰਤੋਂ ਕਰਕੇ ਸਾਡੇ ਵਾਹਨ ਚਾਲਕਾਂ ਨੂੰ, ਪੰਛੀਆਂ ਨੂੰ, ਬੱਚਿਆਂ ਨੂੰ ਅਤੇ ਹੋਰ ਕਰੀਚਰਸ ਨੂੰ ਜਿਹੜੀ ਹੈ ਸੱਟ ਵੱਜਣ ਦਾ ਮਾੜਾ ਇਨਸੀਡੈਂਟ ਹੋਇਆ ਹੈ। ਔਰ ਇਹਦੇ ਕਰਕੇ ਹੀ ਅਸੀਂ ਬਤੌਰ ਡਿਪਟੀ ਕਮਿਸ਼ਨਰ ਸੈਕਸ਼ਨ 163 ਭਾਰਤ ਨਿਆਂ ਸੰਹਿਤਾ ਦੇ ਤਹਿਤ ਇਹ ਪਾਬੰਦੀ ਲਾਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਸਿੰਥੈਟਿਕ ਡੋਰ ਜਾਂ ਪਲਾਸਟਿਕ ਡੋਰ ਦੀ ਵਰਤੋਂ ਪਤੰਗਾਂ ਵੇਚਣ ਵਾਲਿਆਂ ਵੱਲੋਂ ਨਹੀਂ ਕੀਤੀ ਜਾਵੇਗੀ ਅਤੇ ਪਤੰਗਾਂ ਉਡਾਉਣ ਵਾਲਿਆਂ ਵੱਲੋਂ ਨਹੀਂ ਕੀਤੀ ਜਾਵੇਗੀ। ਸਿੰਥੈਟਿਕ ਔਰ ਪਲਾਸਟਿਕ ਡੋਰ ਤੇ ਹਰ ਤਰ੍ਹਾਂ ਦੀ ਮਨਾਹੀ ਹੈ, ਤਾਂ ਭਾਵੇਂ ਉਹ ਉਹਦੀ ਸੇਲ ਹੋਵੇ ਜਾਂ ਉਹਦੀ ਵਰਤੋਂ ਹੋਵੇ। ਤਾਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ, ਹੁਸ਼ਿਆਰਪੁਰ ਨਿਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਕੋਈ ਵੀ ਮਾੜੇ ਹਾਲਾਤ ਨੂੰ ਪ੍ਰੀਵੈਂਟ ਕਰਨ ਲਈ ਜਾਂ ਕੋਈ ਵੀ ਇੱਦਾਂ ਦੇ ਇਨਸੀਡੈਂਟ ਨੂੰ ਜਿਹਦੇ ਕਰਕੇ ਕਿਸੇ ਨੂੰ ਵੀ ਕੋਈ ਚੋਟ ਪਹੁੰਚੇ, ਇਹਨੂੰ ਪ੍ਰੀਵੈਂਟ ਕਰਨ ਲਈ ਅਸੀਂ ਸਾਰੇ ਇਹ ਪ੍ਰਣ ਲਈਏ ਕਿ ਅਸੀਂ ਸਿੰਥੈਟਿਕ ਜਾਂ ਪਲਾਸਟਿਕ ਡੋਰ ਦੀ ਵਰਤੋਂ ਨਹੀਂ ਕਰਾਂਗੇ। ਅਸੀਂ ਸਿਰਫ ਸੂਤੀ ਡੋਰ ਦੀ ਵਰਤੋਂ ਕਰਦੇ ਹੋਏ ਪਤੰਗਾਂ ਉਡਾਵਾਂਗੇ। ਧੰਨਵਾਦ।